ਬਲੈਕਮੇਲਿੰਗ ਬੰਦ ਕਰੋ, ਬਲੈਕਮੇਲਿੰਗ ਬੰਦ ਕਰੋ।
ਦੇਸ਼ ਵਿੱਚ ਡਾਕਟਰਾਂ ਦੇ ਉੱਤੇ ਵੱਧ ਰਹੇ ਹਮਲੇ ਅਤੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅੱਜ ਦੇਸ਼ ਭਰ ਦੇ ਡਾਕਟਰ ਹੜਤਾਲ ਉੱਤੇ ਰਹੇ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਬੈਨਰ ਹੇਠ ਹੋਈ ਹੜਤਾਲ ਵਿੱਚ ਪ੍ਰਾਈਵੇਟ ਡਾਕਟਰਾਂ ਸਮੇਤ ਸਰਕਾਰੀ ਹਸਪਤਾਲਾਂ ਦੇ ਵਿੱਚ ਪ੍ਰੈਕਟਿਸ ਕਰਨ ਵਾਲੇ ਡਾਕਟਰ ਵੀ ਸ਼ਾਮਲ ਹੋਏ। ਹਾਲਾਂਕਿ ਇਸ ਹੜਤਾਲ ਦੇ ਦੌਰਾਨ ਐਮਰਜੈਂਸੀ ਸੇਵਾਵਾਂ ਚਾਲੂ ਰੱਖੀਆਂ ਗਈਆਂ। ਜਲੰਧਰ ਤੋਂ ਵੀ ਕਰੀਬ 15 ਡਾਕਟਰ ਦਿੱਲੀ ਦੇ ਵਿੱਚ ਰੋਸ ਮਾਰਚ ਵਿੱਚ ਸ਼ਾਮਲ ਹੋਣ ਗਏ ਨੇ, ਜਦਕਿ ਬਾਕੀ ਡਾਕਟਰਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਹੀ ਕੰਮ ਬੰਦ ਰੱਖ ਕੇ ਆਪਣਾ ਰੋਸ ਜਤਾਇਆ। ਇਸ ਦੌਰਾਨ ਡਾਕਟਰਾਂ ਦੇ ਵੱਲੋਂ ਇੱਕ ਮੰਗ ਪੱਤਰ ਜਲੰਧਰ ਤੋਂ ਸਾਂਸਦ ਸੰਤੋਖ ਚੌਧਰੀ ਨੂੰ ਵੀ ਸੌਂਪਿਆ ਗਿਆ।
ਮੇਨ ਮੰਗ ਜਿਹੜੀ ਹੈ ਸਾਡੀ ਕਿ ਜਿਹੜਾ ਡਾਕਟਰਾਂ ਦੇ ਅਗੇਂਸਟ ਵਾਇਲੈਂਸ ਹੋ ਰਿਹਾ, ਕਈ ਜਗ੍ਹਾ ਦੇ ਵਿੱਚ ਹੋ ਰਿਹਾ, ਜਗ੍ਹਾ ਜਗ੍ਹਾ ਹੁੰਦਾ ਔਰ ਅਨਪ੍ਰੋਵੋਕਡ ਵਾਇਲੈਂਸ ਹੁੰਦਾ, ਜਿਹਦੇ ਕਰਕੇ ਸਾਨੂੰ ਕੰਮ ਕਰਨ ਦੇ ਵਿੱਚ ਬੜੀਆਂ ਕਠਿਨਾਈਆਂ ਆ ਰਹੀਆਂ ਔਰ ਗਵਰਨਮੈਂਟ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਸਿਕਿਉਰਿਟੀ ਨਹੀਂ ਦਿੰਦੀ। ਠੀਕ ਹੈ, ਡਿਫਿਕਲਟ ਕੰਡੀਸ਼ਨ ਦੇ ਵਿੱਚ ਸਾਨੂੰ ਕੰਮ ਕਰਨਾ ਪੈਂਦਾ।
ਜਲੰਧਰ ਦੀ ਤਰ੍ਹਾਂ ਹੜਤਾਲ ਦਾ ਅਸਰ ਬਠਿੰਡਾ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਕਰੀਬ ਸਾਰੇ ਡਾਕਟਰਾਂ ਨੇ ਹੀ ਕੰਮਕਾਜ ਠੱਪ ਰੱਖਿਆ। ਡਾਕਟਰਾਂ ਦੇ ਵੱਲੋਂ ਇਕੱਠੇ ਹੋ ਕੇ ਡੀਸੀ ਦਫ਼ਤਰ ਤੱਕ ਰੋਸ ਮਾਰਚ ਵੀ ਕੱਢਿਆ ਗਿਆ ਤੇ ਵਧੀਕ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੂੰ ਮੈਮੋਰੰਡਮ ਸੌਂਪਿਆ ਗਿਆ। ਡਾਕਟਰਾਂ ਦੀ ਮੰਗ ਸੀ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਕਿਸੇ ਵੀ ਡਾਕਟਰ ਦੇ ਖਿਲਾਫ ਸ਼ਿਕਾਇਤ ਆਉਣ ਤੇ ਸੁਪਰੀਮ ਕੋਰਟ ਦੇ ਹੁਕਮਾਂ ਦਾ ਪਾਲਣ ਕਰਦਿਆਂ ਇੱਕ ਪੈਨਲ ਬਣਾ ਕੇ ਮਾਮਲੇ ਦੀ ਜਾਂਚ ਕਰਵਾਈ ਜਾਵੇ।
ਇਹ ਮਾਰਚ ਡਾਕਟਰਾਂ ਨਾਲ ਹੋ ਰਹੇ ਧੱਕੇ ਦੇ ਖਿਲਾਫ ਹੈ। ਡਾਕਟਰ ਸਾਰੀ ਉਮਰ ਲਗਾ ਕੇ ਪੜ੍ਹਾਈ ਕਰਦਾ ਹੈ ਤੇ ਅਖੀਰ ਤੇ ਉਹਦੇ ਵਿਰੁੱਧ ਇਸ ਤਰ੍ਹਾਂ ਦੇ ਦੰਗਾ ਫਸਾਦ ਜੋ ਕਿ ਭਾਰਤ ਦੇ ਵਿੱਚ ਆਪਾਂ ਦੇਖ ਰਹੇ ਹਾਂ, ਡੇਲੀ ਇੱਕ ਨਿਊਜ਼ ਆ ਰਹੀ ਹੈ ਕਿਸੇ ਨਾ ਕਿਸੇ ਕੋਨੇ ਵਿੱਚੋਂ ਭਾਰਤ ਦੇ ਕਿ ਕਿਸੇ ਡਾਕਟਰ ਨਾਲ ਮੈਨ ਹੈਂਡਲਿੰਗ ਹੋ ਰਹੀ ਹੈ, ਕਿਸੇ ਡਾਕਟਰ ਨੂੰ ਸ਼ੂਟ ਕੀਤਾ ਜਾ ਰਿਹਾ ਹੈ, ਕਿਸੇ ਡਾਕਟਰ ਦੇ ਹਸਪੀਟਲ ਨੂੰ ਤਬਾਹ ਕੀਤਾ ਜਾ ਰਿਹਾ ਹੈ। ਕੋਈ ਵੀ ਕਿਸੇ ਕਿਸਮ ਦੀ ਜ਼ਿਆਦਤੀ ਜਾਂ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਕਿਸੇ ਵੀ ਡਾਕਟਰ ਨੂੰ ਜੇ ਕਦੇ ਕੁਝ ਕਿਹਾ ਗਿਆ ਤਾਂ ਸਾਡੇ ਆਈਂ ਧਰਨੇ ਲੱਗਾਂਗੇ, ਅਸੀਂ ਆਪਦੀ ਸਾਰੀ ਵਰਕਿੰਗ ਬੰਦ ਕਰਾਂਗੇ। ਅਸੀਂ ਚਲੋ ਇੱਕ ਕਹਿੰਦੇ ਆ ਵੀ ਜੋ ਵੀ ਸ਼ਾਂਤੀ ਨਾਲ ਜੋ ਚੀਜ਼ਾਂ ਨਿਪਟ ਜਾਣ। ਅਸੀਂ ਇੱਕ ਕੌਮ ਹੀ ਇਸ ਟਾਈਪ ਦੀ ਹੈ ਵੀ ਸ਼ਾਂਤੀ ਨਾਲ ਅਸੀਂ ਲੋਕਾਂ ਨਾਲ ਵਿਚਰਨ ਵਾਲੇ ਬੰਦੇ ਆ, ਪਰ ਇਸ ਸ਼ਾਂਤੀ ਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ।
ਦੇਸ਼ ਭਰ ਦੇ ਵਿੱਚ ਡਾਕਟਰ ਸੜਕਾਂ ਦੇ ਉੱਤੇ ਸਨ ਤਾਂ ਹਸਪਤਾਲਾਂ ਦੇ ਵਿੱਚ ਮਰੀਜ਼ ਬੇਹਾਲ। ਦੇਸ਼ ਭਰ ਦੇ ਹਸਪਤਾਲਾਂ ਵਿੱਚ ਜ਼ਿਆਦਾਤਰ ਹਾਲਾਤ ਕੁਝ ਇਸੇ ਤਰ੍ਹਾਂ ਦੇ ਰਹੇ, ਜਿੱਥੇ ਮਰੀਜ਼ ਅਤੇ ਉਹਨਾਂ ਦੇ ਰਿਸ਼ਤੇਦਾਰ ਇਲਾਜ ਦੇ ਲਈ ਪਰੇਸ਼ਾਨ ਹੁੰਦੇ ਰਹੇ।
ਸਰ, ਬਹੁਤ ਪ੍ਰੋਬਲਮ ਆ ਰਹੀ ਹੈ ਕਿ ਜਿਹੜੇ ਬਾਹਰ ਤੋਂ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਬਹੁਤ ਪ੍ਰੋਬਲਮ ਆ ਅੱਜ, ਕਿਉਂਕਿ ਕੋਈ ਵੀ ਡਾਕਟਰ ਨਹੀਂ ਬੈਠੇ ਹੋਏਗੇ। ਜਿਹੜੇ ਲੋਕਲ ਹੈ, ਮਤਲਬ ਅਸੀਂ ਤਾਂ ਆ ਜਾ ਸਕਦੇ ਹਾਂ, ਪਰ ਜਿਨ੍ਹਾਂ ਨੇ ਦੂਰ ਤੋਂ ਚੱਲ ਕੇ ਆਉਣਾ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਅਸੀਂ ਤਾਂ ਲੋਕਲ ਆ, ਜਿਹੜੇ ਦੂਰੋਂ ਆ ਕੇ ਮੁੜੀ ਜਾਂਦੇ ਆ। ਅੱਜ ਹੜਤਾਲ ਕਰਕੇ ਕੋਈ ਵੀ ਗੱਲ ਨਹੀਂ ਸੁਣ ਰਿਹਾ ਇੱਥੇ। ਪੇਸ਼ੈਂਟ ਨੂੰ ਬਹੁਤ ਜ਼ਿਆਦਾ ਮੁਸੀਬਤ ਆ ਰਹੀ।
ਤੁਹਾਨੂੰ ਦੱਸ ਦਿਆਂ ਕਿ ਡਾਕਟਰ ਹੜਤਾਲ ਉੱਤੇ ਕਿਉਂ ਨੇ ਤੇ ਉਹਨਾਂ ਦੀਆਂ ਮੰਗਾਂ ਕੀ ਨੇ। ਡਾਕਟਰਾਂ ਦੀ ਮੁੱਖ ਮੰਗ ਹਸਪਤਾਲਾਂ ਅਤੇ ਨਰਸਿੰਗ ਹੋਮ ਵਿੱਚ ਡਾਕਟਰਾਂ ਅਤੇ ਉਹਨਾਂ ਦੇ ਸਟਾਫ ਦੇ ਨਾਲ ਕੁੱਟਮਾਰ ਦੇ ਉੱਤੇ ਸਖਤ ਕਾਨੂੰਨ ਬਣਵਾਉਣਾ, ਕਲੀਨਿਕਲ ਐਸਟੈਬਲਿਸ਼ਮੈਂਟ ਐਕਟ, ਇਸ ਤੋਂ ਇਲਾਵਾ PCPNDT act ਵਿੱਚ ਛੋਟੀ ਗਲਤੀ ਦੇ ਉੱਤੇ ਅਪਰਾਧਿਕ ਕਾਰਵਾਈ ਨਾ ਕੀਤੇ ਜਾਣਾ ਤੇ ਨਾਲ ਹੀ MCI ਦੀ ਥਾਂ ਤੇ ਲਿਆਂਦੇ ਜਾਣ ਵਾਲੇ ਨੈਸ਼ਨਲ ਮੈਡੀਕਲ ਕਮਿਸ਼ਨ ਨੂੰ ਰੱਦ ਕਰਨਾ ਹੈ।